ਆ ਸੁੱਖ, ਕੀ ਡਿਟੇਲ ਦੇਣੀ ਆਪਾਂ ਵੀਰੇ?
ਇੱਕ ਨਾ ਆਪਣੇ ਕੋਲ ਛੋਟਾ ਜਿਹਾ ਆ ਗਿਆ ਸੀ, ਉਹ ਪੰਜ ਛੇ ਸਾਲ ਰਿਹਾ ਵਾ, ਕੋਈ ਚੌਦਾਂ ਪੰਦਰਾਂ ਸਾਲ ਦੀ ਉਮਰ ਦਾ ਵਾ, ਪੰਦਰਾਂ ਲਾ ਲਓ, ਵੀਹ ਲਾ ਲਓ, ਇੱਥੇ ਕੁ ਉਮਰ ਹੋ ਗਈ ਉਹਦੀ।
ਅੱਛਾ, ਠੀਕ ਆ, ਠੀਕ ਆ।
ਤੇ ਹਾਂਜੀ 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 ਹਾਂ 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 ਹਾਂ।
ਉਹ ਹੁੰਦਾ ਸੀ ਆਪਣੇ ਇੱਥੇ, ਕੱਦ ਲੰਮਾ, ਰੰਗ ਥੋੜਾ ਜਿਹਾ ਹਨਾ।
ਤੇ ਆਹ ਵੇਖੋ, ਉਦੋਂ ਨਾ ਕੋਈ ਚੁੱਕ ਕੇ ਲੈ ਗਿਆ, ਪੱਠੇ ਵੱਢਣ ਗਿਆ ਸੀ ਨੋਵਾ ਗੱਡੀ ਤੇ।
ਅੱਛਾ, ਠੀਕ ਆ।
ਤੇ ਜੇ ਕਿਸੇ ਨੂੰ ਲੱਭ ਜੇ, ਉਹਨੂੰ ਪੰਦਰਾਂ ਹਜ਼ਾਰ ਰੁਪਇਆ ਇਨਾਮ ਦੇਵਾਂਗੇ ਆਪਾਂ।
ਜੇ ਉਹ ਕਿਸੇ ਨੂੰ ਮਿਲਦਾ ਵਾ ਤਾਂ ਇਹ ਨਾ ਹੋਵੇ ਕੋਈ ਕੰਮ ਕੁੰਮ ਕਰਾਉਣ ਵਾਲਾ ਹੀ ਲੈ ਗਿਆ ਹੋਵੇ ਹਨਾ।
ਹਾਂ, ਚੁੱਕ ਕੇ ਲੈ ਗਿਆ, ਜ਼ਬਰਦਸਤੀ ਖੜਿਆ ਚੁੱਕ ਕੇ ਉਹਨਾਂ ਨੇ।
ਇੱਥੇ ਖੁਸ਼ ਸੀ ਪੂਰਾ।
ਹਾਂਜੀ ਹਾਂਜੀ, ਉਹ ਬਾਹਰ ਪੱਠੇ ਲੈਣ ਗਿਆ ਸੀ, ਉੱਥੇ ਜ਼ਬਰਦਸਤੀ ਕੋਈ ਚੁੱਕ ਕੇ ਲੈ ਗਿਆ ਵਾ।
ਠੀਕ ਆ,
ਤੇ ਜੇ ਕਿਸੇ ਨੂੰ ਲੱਭ ਜੇ, ਪੰਦਰਾਂ ਹਜ਼ਾਰ ਰੁਪਇਆ ਆਪਾਂ ਇਨਾਮ ਦੇਵਾਂਗੇ ਉਹਨੂੰ।
ਠੀਕ ਆ।
ਕੋਈ ਫੋਨ ਕਰਕੇ ਦੱਸ ਦੇ।
ਜਿਹੜਾ ਬੰਦਾ ਵੀ ਆਪਾਂ ਨੂੰ ਦੱਸੂਗਾ।
ਹਾਂ, ਕੋਈ ਸਕਰੀਨਸ਼ਾਟ ਲੈ ਲੇ ਫੋਟੋ ਦਾ, ਜੇ ਕਿਸੇ ਨੂੰ ਕੋਈ ਦੇਖਦਾ।
ਹਾਂ, ਨਹੀਂ ਆਪਾਂ ਫੋਟੋ ਤੁਸੀਂ ਮੈਨੂੰ ਭੇਜ ਦਿਓ, ਆਪਾਂ ਨਾਲ ਚਲਾ ਵੀ ਦੇਵਾਂਗੇ ਜੇ ਫਾਇਦਾ ਹੋ ਜੇ ਹਨਾ।
ਹਾਂ ਹਾਂ ਹਾਂ, ਤੇ ਉਹਨੂੰ ਕੋਈ ਲੱਭ ਜੇ, ਅਸੀਂ ਉਹਨੂੰ ਉਸ ਵੇਲੇ ਪੰਦਰਾਂ ਹਜ਼ਾਰ ਰੁਪਏ ਦਾ ਇਨਾਮ ਦੇਵਾਂਗੇ।
ਠੀਕ ਆ,
ਲੈ ਆਈ ਆਪੇ ਆਵਾਂਗੇ ਜਿੱਥੇ ਵੀ ਹੋਏਗਾ, ਫੋਨ ਕਰਕੇ ਕੋਈ ਦੱਸ ਦੇ।
ਠੀਕ ਆ, ਧੰਨਵਾਦ, ਓਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ।
ਬੰਦ ਕਰ ਦੇ, ਬੰਦ ਕਰ ਦੇ। ਹਾਂਜੀ।
ਪਿੰਡ ਸ਼ਿਕਾਰ ਮਾਛੀਆਂ ਤੇ ਤਹਿਸੀਲ ਆ ਗਈ ਡੇਰਾ ਬਾਬਾ ਨਾਨਕ ਤੇ ਸੱਜਣੋ ਜ਼ਿਲ੍ਹਾ ਆ ਗਿਆ ਗੁਰਦਾਸਪੁਰ। ਤੇ ਇਸ ਵੇਲੇ ਸੁੱਖ ਸ਼ਿਕਾਰ ਮਾਛੀਆਂ ਵਾਲੇ ਦੇ ਕੋਲੇ ਤੁਹਾਨੂੰ ਪੰਜ ਛੇ ਐਨੀਮਲ ਵਿਖਾਉਣੇ ਆ ਸੱਜਣੋ, ਤਕਰੀਬਨ ਸਾਰੇ ਸੂਏ ਸਵਾਏ ਤੇ ਇੱਕ ਗੱਭਣ ਵੱਡੇ ਢਾਂਚੇ ਦੀ ਮੈਂਹ ਆ ਵੀ ਝੋਟੀ ਸੂਈ ਸਵਾਈ ਸੱਜਣੋ, ਬਾਕੀ ਇੱਕ ਬਿਲਕੁਲ ਤਾਜੀ ਸੂਈ। ਸਾਰੀਆਂ ਦੀ ਆਪਾਂ ਜਿਹੜੀ ਡਿਟੇਲ ਆ, ਜਾਣਕਾਰੀ ਆ, ਤੁਹਾਡੇ ਨਾਲ ਸਾਂਝੀ ਕਰਨੀ ਆ। ਸ਼ਿਕਾਰ ਮਾਛੀਆਂ ਨਗਰ ਦੀਆਂ ਤੁਹਾਨੂੰ ਪੰਜ ਛੇ ਝੋਟੀਆਂ ਮੱਝਾਂ ਜਿਹੜੀਆਂ ਵਿਖਾਉਣ ਲੱਗੇ ਆ ਸੁੱਖ ਦੇ ਘਰੇ। ਤੇ ਜਿਹੜੀ ਵੀ ਸੱਜਣੋਂ ਪਸੰਦ ਆ ਜਾਂਦੀ ਆ, ਤਸੱਲੀ ਕਰਨਾ ਤੁਹਾਡਾ ਵੀ ਹੱਕ ਆ, ਕਿਉਂਕਿ ਤੁਸੀਂ ਇਹਨਾਂ ਦੇ ਜਿਹੜੇ ਪੈਸੇ ਉਹ ਸੱਜਣੋਂ ਖਰਚ ਕਰਨੇ ਆ। ਵੇਖਿਓ ਵੱਡੇ ਢਾਂਚੇ ਦੀ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਗੱਭਣ ਮੈਂਹ, ਤੇ ਇੱਕ ਆ ਵੀ ਝੋਟੀ ਦਾ ਲੇਵਾ ਭਾਂਡਾ ਪਹਿਲਾਂ ਚੈੱਕ ਕਰ ਲਓ, ਬਾਕੀ ਆਪਾਂ ਤੋਰ ਤਾਰ ਕੇ ਵੇਖਦੇ ਆਂ ਵੀ ਇਹਨਾਂ ਦਾ ਕੀ ਹਿਸਾਬ ਕਿਤਾਬ ਆ, ਕਿਹੜਾ ਕਿਹੜਾ ਕਰਮ ਵਾਲੀਆਂ ਸੂਆ ਸੂਈਆਂ। ਤੇ ਆ ਵੀ ਤਾਜੀ ਸੂਈ, ਹਜੇ ਕਰਮ ਵਾਲੀ ਨੇ ਮੰਨ ਲਓ ਵੀ ਪੁੜੇ ਵੀ ਨਹੀਂ ਚੱਕੇ, ਟੋਏ ਪੈਂਦੇ ਤੁਹਾਨੂੰ ਨਜ਼ਰ ਆਉਂਦੇ ਹੋਣੇ ਆ। ਬੜੇ ਸੋਹਣਾ ਲੇਵਾ ਕਰਮ ਵਾਲੀ ਤਿਆਰ ਕਰਕੇ ਝੋਟੀ ਸੂਈ ਆ। ਤੇ ਇੱਕ ਅੱਗੇ ਉਧਰ ਹੋਰ ਝੋਟੀ ਸੂਈ ਹੋਈ ਆ ਸੱਜਣੋ। ਆਜੋ ਲਈਏ ਜਾਣਕਾਰੀ, ਨਾਲੇ ਚਲਾ ਕੇ ਵੇਹਣੇ ਆ ਤੇ ਨਾਲੇ ਰੇਟ ਭਰਾ ਤੋਂ ਪੁੱਛ ਕੇ ਕੀ ਰਹਿਣਗੇ ਇਹਨਾਂ ਦੇ।
ਹਾਂ ਸੁੱਖ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ ਮੇਰਾ ਵੀਰ,
ਬਹੁਤ ਚੜ੍ਹਦੀ ਕਲਾ, ਵਧੀਆ, ਮਹਾਰਾਜ ਦੀ ਕਿਰਪਾ ਹੈ।
ਚੜ੍ਹਦੀ ਕਲਾ ਨਾ ਭਰਾ?
ਬਹੁਤ ਵਧੀਆ, ਚੜ੍ਹਦੀ ਕਲਾ, ਕਿਰਪਾ ਮਹਾਰਾਜ ਦੀ।
ਸ਼ੁਕਰ ਆ ਦਾਤੇ ਦਾ, ਚੱਲੀ ਜਾਂਦਾ ਦਾਰੂਮਦਾਰ ਹਨਾ।
ਬਹੁਤ ਵਧੀਆ, ਬਹੁਤ ਵਧੀਆ।
ਮਾਲ ਲੈ ਕੇ ਆਉਣੇ ਭਾਣਾ ਤੇ ਵੇਚਣ ਵਾਲੇ ਸੱਜਣ ਹੀ ਲੈ ਜਾਂਦੇ ਆ ਹਨਾ।
ਸਾਰੇ ਵੇਚਣ ਵਾਲੇ ਲੈ ਜਾਂਦੇ ਆ, ਘਰ ਘੁਰ ਵਾਲਾ ਘੱਟ ਜਾਂਦਾ, ਵਪਾਰੀ ਜ਼ਿਆਦਾ ਲੈ ਜਾਂਦੇ ਆ।
ਹਾਂ ਵੀ
ਆਪਾਂ ਨੇ ਬਹੁਤ ਹੀ ਟਾਈਮ ਹੋ ਚੱਲਾ ਵੀਡੀਓ ਬਣਾਇਆ ਨੂੰ, ਤਾਂ ਆਪਣੇ ਚੈਨਲ ਤੇ ਵੀ ਨਹੀਂ ਹੁਣ ਅਪਲੋਡ ਕੀਤੀ ਕਦੀ ਨਾ, ਟਾਈਮ ਹੀ ਨਹੀਂ ਮਾਲ ਆਉਂਦਾ, ਵਿਕ ਜਾਂਦਾ ਹੁੰਦਾ ਵਾ।
ਹਾਂ ਠੀਕ ਹੈ, ਠੀਕ ਹੈ, ਠੀਕ ਹੈ। ਹਾਂ, ਮਾਲ ਵਿਕ ਜਾਂਦਾ ਹੁੰਦਾ ਚੰਗਾ ਆ, ਚੰਗਾ ਲੈਣਾ ਤੇ ਚੰਗਾ ਹੀ ਵਿਕ ਜਾਂਦਾ।
ਬਹੁਤੇ ਵਪਾਰੀ ਵਪੂਰੀ ਲੈ ਜਾਂਦੇ ਆਪਣੇ ਕੋਲ। ਚੰਗਾ ਲੈਣਾ।
ਤੇ ਸੁੱਖ ਆਪਣਾ ਐਡਰੈਸ ਵੀਰੇ?
ਪਿੰਡ ਸ਼ਿਕਾਰ ਮਾਛੀਆਂ ਜੋ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਤੇ
ਫੋਨ ਨੰਬਰ ਅਠਾਨਵੇਂ ਪੰਜ ਸੌ ਪਚਵੰਜਾ ਜ਼ੀਰੋ ਸਤਾਰਾਂ ਜ਼ੀਰੋ ਛੇ।
ਠੀਕ ਆ।
ਹਾਂਜੀ ਹਾਂਜੀ
ਤੇ ਆ ਗਿਆ ਵਪਾਰ ਲੈਣ ਦਾ ਕੰਮ।
ਹਾਂਜੀ ਹਾਂਜੀ।
ਤੇ ਆਹ ਝੋਟੀ ਆਪਣੀ ਕਿਹੜਾ ਸੂਆ ਸੁੱਖੇ?
ਇਹ ਦੂਜਾ ਸੂਆ ਸੂਈ ਜੋ, ਤੇ ਮਨੇਰੇ ਚਾਰ ਕੁ ਵਜੇ ਸੂਈ ਤੇ ਅੱਠ ਵਜੇ ਜੇਰ ਜੂਰ ਪਾ ਦਿੱਤੀ।
ਠੀਕ ਹੈ ਜੀ। ਅੱਠ ਵਜੇ ਜੇਰ ਜੂਰ ਪਾ ਕੇ ਓਕੇ ਰਿਪੋਰਟ ਹੋ ਗਈ।
ਦੋ ਢਾਈ ਕਿਲੋ ਝੋਟੀ ਚੋਈ।
ਦੋ ਢਾਈ ਕਿਲੋ ਬੋਲਾ ਚੋਤਾ। ਤੇ ਬੱਚਾ ਦੇਗੀ ਕੱਟਾ।
ਹਾਂ, ਕੱਟਾ।
ਝੋਟੀ ਨੇ ਪਲੂਨ ਨੇ ਕਿੰਨਾ ਦੁੱਧ ਪਾਇਆ?
ਪਹਿਲਾਂ ਨੇ ਘਰ ਵਾਲਾ ਮਾਲਕਾਂ ਨੇ ਕਹਿੰਦੇ ਗਿਆਰਾਂ ਕਿਲੋ ਚੋਂ ਆਇਆ।
ਦਿੱਤਾ ਵੀ ਹੋਊਗਾ ਲੇਵਾ ਭਾਂਡਾ ਚੰਗਾ ਕੱਟੀ ਨੂੰ ਹਨਾ।
ਬਹੁਤ ਚੰਗੀ ਹੈ, ਬਹੁਤ ਚੰਗੀ।
ਤੇ ਐਤਕੀ ਦੇ ਦੂ ਬਾਰਾਂ ਤੇਰਾਂ ਖੁੱਲਾ ਦੁੱਧ?
ਹਾਂ, ਖੁੱਲਾ ਦੁੱਧ ਭਰ ਜੀ, ਬਾਕੀ ਲੇਵੇ ਖੁੱਲੇ ਦੀ ਹੈ ਝੋਟੀ। ਥਾਣ ਬਹੁਤ ਪਿਆਰਾ ਲੱਗਾ, ਕੱਲਾ ਕੱਲਾ ਲੱਗਾ।
ਹਾਂ, ਚਵਾਈ ਤਾਂ ਇੱਕ ਨੰਬਰ ਹੋਊਗੀ।
ਬਹੁਤ ਚੰਗੀ, ਬਹੁਤ ਹੀ ਚੰਗੀ।
ਤੋਰ ਕਰਾਈਏ ਦੀ ਚੈੱਕ।
ਹਾਂਜੀ ਹਾਂਜੀ, ਜੋ ਖੁੱਲੀ
ਲਓ ਵੀ ਸੱਜਣੋ, ਤਾਜੀ ਸੂਈ, ਜੇਰ ਜੂਰ ਪੈ ਗਈ ਆ, ਓਕੇ ਰਿਪੋਰਟ। ਥਣ ਚਵਾਈ ਵਾਲਾ ਲੱਗਾ ਕਰਮ ਵਾਲੀ ਨੂੰ ਤੇ ਕੱਟੇ ਦਾ ਨਾੜੂਆ ਨਾਲ ਲਾ ਲਓ ਵੀ ਤੜਕੇ ਸੂਈ ਆ ਤੇ ਜੇਰ ਜੂਰ ਇਹਨੇ ਕਰਮ ਵਾਲੀ ਨੇ ਮੁਕੰਮਲ ਪਾਤੀ ਆ।
ਉਹ ਗਰੰਟੀ ਹੋਏਗੀ ਜੇ।
ਠੀਕ ਆ, ਚਲੋ ਧੰਨਵਾਦ। ਜੇਰ ਦੀ ਸੱਜਣੋ ਭਰਾ ਕਹਿੰਦਾ ਵੀ ਗਾਰੰਟੀ ਹੋਊਗੀ, ਕਿਉਂਕਿ ਜੇਰ ਜੂਰ ਪੈ ਜੇ ਤਾਂ ਸਹੀ ਮੈਂ ਸੂਈ ਹੋ ਜਾਂਦੀ। ਵੇਖੋ ਸੱਜਣੋ ਲੇਵਾ ਭਾਂਡਾ ਕਰਮ ਵਾਲੀ ਦਾ। ਪੁੱਤ ਮਾੜੀ ਜੀ ਗਾਂਹ ਨੂੰ ਕਰ ਲਾ, ਚੱਲ ਇੱਧਰ ਨੂੰ ਲੈ ਚੱਲ, ਇੱਧਰ ਨੂੰ। ਵੇਖੋ ਸੱਜਣੋ, ਚਵਾਈ ਵਾਲਾ ਥਣ ਲੱਗਿਆ ਹੋਇਆ ਕਰਮ ਵਾਲੀ ਕੱਟੀ ਨੂੰ। ਤੇ ਬਾਕੀ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ, ਹਜੇ ਤਹਿ ਨਹੀਂ ਚੱਕੀ ਕਰਮ ਵਾਲੀ ਨੇ ਕਿਉਂਕਿ ਤਾਜੀ ਸੂਈ ਆ।
ਪਰ ਅੱਜ ਹੀ ਸੂਈ ਨਾ ਅਜੇ।
ਕਮਾ ਲਓ, ਕਮਾ ਲਾ, ਕਮਾ ਲਾ। ਵੇਖੋ ਇੱਥੋਂ ਵਿਰਲਾਂ ਵਰਲਾਂ ਲੱਗੀਆਂ, ਬਹੁਤ ਸੋਹਣਾ ਥਣ ਲੇਵਾ ਲੱਗਾ ਸੱਜਣੋ। ਤੇ ਜਿੰਨਾ ਦੁੱਧ ਦੱਸਿਆ ਨਾ ਸੇਵਾ ਕਰਿਓ ਤੇ ਕਰਮ ਵਾਲੀ ਦੁੱਧ ਪਾਊਗੀ, ਕਿਉਂਕਿ ਕੁਆਲਿਟੀ ਕੱਟੀ ਦੇ ਵਿੱਚ ਚੰਗੀ ਆ। ਵੇਖੋ ਬਰੀਕ ਕਿੰਨੀ ਆ, ਕਿਆ ਬਾਤਾਂ ਨਾ ਲੇਵੇ ਭਾਂਡੇ ਦੀਆਂ। ਵੇਖੋ ਇੱਥੋਂ ਖੜੀ ਦਾ ਲੇਵਾ ਭਾਂਡਾ ਵੇਖੋ। ਤੇ ਇਹਦਾ ਸੁੱਖ ਫਿਰ ਰੇਟ ਵੀਰੇ?
ਬੱਚਾ ਛੱਡਦੇ ਵਿਖਾ ਲਓ ਮੈਨੂੰ ਚੰਗੀ ਤਰ੍ਹਾਂ।
ਹਾਂ, ਸਾਹਮਣੇ ਹੀ ਆ ਕੈਮਰਾ।
ਤੇ ਝੋਟੀ ਦੇ ਬੜੇ ਹਮੇਸ਼ਾ ਦੇ ਜਿੱਦਾਂ ਦੇ ਮਰਜ਼ੀ ਲੋਕੀ ਲੈ ਲਓ, ਝੋਟੀ ਦਾ ਇੱਕ ਦਸ ਇੱਕ ਵੀਹ ਮੰਗੀ ਜਾਂਦੇ।
ਹਾਂਜੀ,
ਮੁੱਲ ਨੱਬੇ ਪਚਾਸੀ ਤਿਰਾਸੀ ਹਜ਼ਾਰ ਝੋਟੀ ਦੇ ਦਈਏ।
ਠੀਕ ਆ। ਤਰਾਸੀ ਹਜ਼ਾਰ ਦੀ।
ਹਾਂਜੀ ਹਾਂਜੀ।
ਠੀਕ ਆ। ਉਹਦੇ ਚੋਂ
ਉਹ 'ਚ ਤਿੰਨ ਹਜ਼ਾਰ ਦਾ ਹੋਰ ਮਾਨਤਾਨ ਹੋ ਜਾਏਗਾ।
ਅੱਸੀ ਹਜ਼ਾਰ ਦੀ।
ਅੱਸੀ ਹਜ਼ਾਰ ਤੋਂ ਵੀ ਖੁੱਲ੍ਹਾ ਮਾਨਤਾਨ ਹੋ ਜਾਏਗਾ, ਕੋਈ ਫੋਨ ਲਾਏਗਾ ਵੀਰ ਭਰਾ ਤੋਂ। ਪਰ ਝੋਟੀ ਬਹੁਤ ਚੰਗੀ ਹੈ, ਕੋਈ ਸਿੰਗ ਤੋਂ ਕਿਸੇ ਗੱਲੋਂ ਨਹੀਂ ਮਾੜੀ।
ਲੈ
ਲੇਵਾ ਵੇਖੋ, ਥਣ ਕੱਲਾ ਕੱਲਾ ਵਿੱਥੀਆਂ ਦਾ ਥਣ ਲੱਗਾ।
ਨਹੀਂ, ਬਹੁਤ ਚੰਗੀ ਕੱਟੀ, ਅੱਸੀ ਚੋਂ ਵੀ ਮਾਨਤਾ ਨਾ,
ਬਹੁਤ ਚੰਗੀ, ਬਿਲਕੁਲ ਜਾਇਜ਼ ਲਵਾਂਗੇ ਤੇ ਜਾਇਜ਼ ਹੀ ਦੇਵਾਂਗੇ, ਹੋ ਜਾਏਗਾ।
ਅੱਸੀ ਚੋਂ ਮਾਨਤਾ ਨਾ। ਨਹੀਂ ਠੀਕ ਆ ਜੱਟਾ, ਇਦੂ ਮੌਤ ਤਾਂ ਨਹੀਂ ਮਿਲਦੀਆਂ ਹੁਣ।
ਮੈਂ ਕਿਹਾ ਤੁਹਾਨੂੰ ਪਤਾ ਹੀ ਹੈ, ਫਿਰ ਤਾਂ ਹੀ ਵਪਾਰੀ ਕਰਕੇ ਵੇਚਦੇ ਆਪਣੇ ਕੋਲ। ਭਾਅ ਨਾ ਲਵਾਂਗੇ ਤੇ ਵਿਕਣਾ।
ਹਾਂ, ਤੇ ਚੋਣ ਵੀ ਚੀਚੀ ਵਰਗਾ ਮੋਟਾ, ਵਾਕਈ ਬਾਲੀ ਸਿਫਤ ਰਹਿਣ ਦੇਗੇ।
ਮੈਂ ਕਿਹਾ ਸਾਰੀ ਚੰਗੀ, ਸਾਰੀ ਚੰਗੀ।
ਨਹੀਂ ਠੀਕ ਸੋਹਣੀ ਲੱਗੂਗੀ।
ਇਹਦੇ ਘਰ ਬੱਝੀ ਵੀ ਸੋਹਣੀ ਲੱਗੇਗੀ,
ਤੇ ਆ ਮੈਂ ਕਿਹੜਾ ਸੂਆ?
ਇਹ ਪਹਿਲਣ ਝੋਟੀ ਹਾਂਜੀ ਹਾਂਜੀ, ਮੂੰਹ ਛੀ ਦਿੰਦੀ ਇਹ ਤੋਂ।
ਵੱਡੀ ਹੋ ਕੇ ਬਣੀ। ਮੂੰਹ ਛਿੱਗੀ।
ਹਾਂਜੀ ਹਾਂਜੀ, ਮਗਰ ਕੱਟਾ ਜੋ ਅੱਜ ਕੋਈ ਅੱਠਾਂ ਦਸਾਂ ਦਿਨਾਂ ਦੀ ਸੂਈ ਆ।
ਅੱਠਾਂ ਦਸਾਂ ਦਿਨਾਂ ਦੀ ਸੂਈ,
ਅੱਠ ਤੋਂ ਨੌਂ ਕਿਲੋ ਦੁੱਧ ਤਿਆਰ ਆ।
ਅੱਠ ਤੋਂ ਨੌਂ ਕਿਲੋ। ਸਫਾਈਆਂ ਸਫੂਈਆਂ ਚੰਗੀਆਂ।
ਹਾਂ, ਕੋਈ ਕੋਈ।
ਤੇ ਸੁੱਖ ਆ ਝੋਟੀ ਆਪਣੀ ਪਲੂਣ ਸੂਈ ਆ।
ਹਾਂਜੀ ਹਾਂਜੀ।
ਤੇ ਤੋਰ ਕੇ ਤਾਂ ਆਪਾਂ ਵਿਖਾਤੀ, ਤੇ ਇਹਦਾ ਰੇਟ ਕੀ ਕਰਾਂਗੇ?
ਰੇਟ ਤਾਂ ਜਾਇਜ਼ ਹੀ
ਜੈ ਜੀ ਤਾਂ ਹਾਂ,
ਅੱਸੀ ਅੱਸੀ ਛਿਹੱਤਰ ਹਜ਼ਾਰ ਦੀ ਦੇ ਦਾਂਗੇ।
ਛਿਹੱਤਰ ਹਜ਼ਾਰ ਦੀ ਦੇ ਦਾਂਗੇ। ਥੋੜੀ ਜਿਹੀ ਡਰ ਗਈ ਸੀ ਹਨਾ,
ਡਰਦੀ ਚੋਣ ਤੇ ਭੈਣ ਜਿੱਥੇ ਮਰਜ਼ੀ ਬੰਨ ਕੇ ਚੋ।
ਮਗਰ ਕੱਟਾ ਬੜਾ ਤਕੜਾ ਆ ਗਿਆ ਹਨਾ।
ਹਾਂਜੀ ਹਾਂਜੀ, ਕੱਟਾ ਕੁੜੀ ਬੋਲਾ ਸਾਰਾ ਨੌਂ ਕਿਲੋ ਲਾ ਲਓ ਤੁਸੀਂ।
ਤੇ ਦੁੱਧ ਨੌਂ ਕਿਲੋ। ਠੀਕ ਹੈ, ਠੀਕ ਹੈ, ਠੀਕ।
ਹਾਂਜੀ ਹਾਂਜੀ, ਹੋ ਜਾਏਗਾ ਹੋਰ ਮਾਨਤਾਨ।
ਛਿਹੱਤਰ ਹਜ਼ਾਰ ਦੀ ਹਾਂ ਨਾ, ਉਹਦੇ ਚ ਵੀ ਪਿਆਰ ਮੁਹੱਬਤ।
ਕੋਈ ਫੋਨ ਲਾਏ ਵੀਰ ਭਰਾ, ਜਿਹੜੀ ਮਰਜ਼ੀ ਮੇਰੇ ਮਾਨਤਾਨ ਹੋ ਜਾਏਗਾ ਕੋਈ।
ਹਾਂ, ਛਿਹੱਤਰ ਚੋਂ ਵੀ।
ਹਾਂਜੀ ਹਾਂਜੀ।
ਨਹੀਂ ਠੀਕ ਆ।
ਆਹ ਬੰਦ ਜਮਣ ਬੱਚਾ ਪਿੱਛੇ।
ਤੇ ਆ ਇਹਦਾ ਕੀ ਹਿਸਾਬ ਕਿਤਾਬ ਆ?
ਇਹ ਦੂਜੇ ਸੂਏ ਝੋਟੀ ਤਿਆਰ ਜੋ ਬਿਲਕੁਲ।
ਦੂਜੇ ਸੂਏ।
ਹਾਂਜੀ,
ਤੇ ਇਹ ਦਿਨ ਕਿੰਨੇ ਲੈਂਦੀ ਵੀਰੇ?
ਦਿਨ ਚਾਰ ਪੰਜ ਕੱਢ ਜੇਗੀ।
ਚਾਰ ਪੰਜ।
ਹਾਂਜੀ ਹਾਂਜੀ।
ਤੇ ਇਹ ਇੱਕ ਥਣ ਭਾਰਾ ਨਹੀਂ ਕਰ ਗਈ?
ਮਾੜਾ ਜਿਹਾ ਭਾਰਾ ਭਲ ਭੁਲ ਵੀ ਪਈ ਆ ਕੋਈ, ਬਾਕੀ ਥਣਾਂ ਦੀ ਇਹ ਤੋਂ ਜੱਡ ਗਰੰਟੀ ਹੋਏਗੀ।
ਓਕੇ, ਥਣਾਂ ਦੀ ਫੁੱਲ ਗਾਰੰਟੀ,
ਬਣੇਗੀ ਬਹੁਤ। ਬਾਕੀ ਮੈਂ ਕੱਲ ਕੋਝ ਹੀ ਅੱਜ ਕੋਝ ਆ, ਦਿਨੋਂ ਦਿਨ ਕੋਝ ਹੀ ਹੁੰਦੀ ਜਾਂਦੀ ਥੱਲੋਂ।
ਦੁੱਧ ਵਾਲੀ। ਵਾਕਈ ਕਿਆ ਬਾਤ।
ਦੂ ਚੌਂ ਦਿਨਾਂ 'ਚ ਮੈਂ ਨਾ ਲੇਵਾ ਭਰ ਜਾਣਾ ਪੂਰਾ।
ਨਹੀਂ ਠੀਕ ਆ, ਕੋਈ ਸ਼ੱਕ ਨਹੀਂ।
ਥਣਾਂ ਦੀ ਇਹ ਤੋਂ ਜੱਡ ਗਰੰਟੀ ਹੋਏਗੀ।
ਤੇ ਸੂਆ ਕਿਹੜਾ ਸੁੱਖ ਇਹ?
ਦੂਜਾ ਸੂਆ ਜੀ।
ਦੂਜਾ। ਪਲੂਨ ਨੇ ਕਿੰਨਾ ਕੁ ਦੁੱਧ ਪਾਇਆ?
ਪਹਿਲਾਂ ਮਾਲਕਾਂ ਦੇ ਕਹਿਣ ਤੇ ਤੇਰਾਂ ਕਿਲੋ ਦੁੱਧ ਚੋਇਆ।
ਕੁਆਲਿਟੀ ਦੁੱਧ ਵਾਲੀ ਆ ਮੈਂ ਦੀ ਹਨਾ।
ਹੂੰ।
ਬਾਕੀ ਵਜਨ ਵਜਨ ਸੱਜਣੋ
ਮਾੜਾ ਜਿਹਾ ਭਲ ਭੁਲ ਵੀ ਹੈਗੀ, ਮਾੜਾ ਜਿਹਾ ਥਣ ਵੀ ਬੇਮੋਮਾ ਜਿਹਾ ਭਾਰਾ ਰੱਖਦੀ ਹੈ।
ਭਾਰਾ ਰੱਖਦੀ ਹੈ ਨਾ।
ਹਾਂ, ਬਹੁਤ ਜ਼ਿਆਦਾ ਦੁੱਧ ਦੀ ਬੜੀ ਸਿਫਤ ਆ, ਦੁੱਧ ਦੀ ਬੜੀ ਸਿਫਤ।
ਤੇ ਬਾਕੀ ਵਜਨ ਮੌਜੂਦ ਤੇ ਪਲੀ ਸੰਭੀ ਬਹੁਤ ਆ।
ਬਾਕੀ ਲੇਵਾ ਝੋਟੀ ਦਿਨੋਂ ਦਿਨ ਕੋਝੀ ਤਿਆਰ ਕਰਦੀ ਜਾਂਦੀ।
ਬਾਕੀ ਚੌਦਾਂ ਪੰਦਰਾਂ ਕਿਲੋ ਸੇਰੀ ਮੈਂ ਹੈਗੀ ਆ।
ਹਾਂ,
ਨਹੀਂ ਠੀਕ ਆ। ਤੇ ਬਾਕੀ ਥਣ ਤਾਂ ਇਹ ਦੱਸਤਾ ਆਪਾਂ ਭਾਰਾ, ਤੇ ਬਾਕੀ ਭਾਰ ਪੂਰਾ ਲੋਕ ਕੇ।
ਮੈਂ ਕਿਹਾ ਕਿਸੇ ਚੀਜ਼ ਦੀ ਜਿੱਥੇ ਮਰਜ਼ੀ ਅੱਖਾਂ ਮੀਟ ਕੇ ਬੰਨ ਕੇ ਸੌਂਦੇ।
ਨਹੀਂ ਠੀਕ ਆ, ਧੰਨਵਾਦ। ਤੇ ਦਿਨ ਲੈ ਜੂ ਅਜੇ ਪੰਜ ਚਾਰ?
ਹਾਂਜੀ ਹਾਂਜੀ। ਇੱਕ ਹਾਂ, ਦਿਨ ਚਾਰ ਪੰਜ ਕੱਢ ਹੀ ਜਾਣੇ ਨੇ।
ਹਾਂ, ਹਫਤੇ ਦੇ ਵਿੱਚ ਵਿੱਚ ਸੂਪੂ।
ਹਾਂਜੀ।
ਤੇ ਇਹਦਾ ਸੁੱਖ ਰੇਟ ਫਿਰ?
ਰੇਟ ਤੇ ਝੋਟੀ ਇੱਕ ਵੀਹ, ਇੱਕ ਪੰਦਰਾਂ ਦੀ ਵਿਕ ਜਾਂਦੀ ਹੈ, ਇੱਕ ਪੰਜ ਦੀ ਦੇ ਦਈਏ।
ਠੀਕ ਆ, ਇੱਕ ਲੱਖ ਤੇ ਪੰਜ ਹਜ਼ਾਰ ਦੀ, ਪੂਰੇ ਲੱਖ ਦੀ ਦੇ ਦਿਆਂਗੇ ਹੈਂ।
ਪੂਰੇ ਲੱਖ ਦੀ ਝੋਟੀ ਦੇ ਦਈਏ,
ਉਹਦੇ ਚੋਂ ਵੀ ਜੇ ਫੋਨ ਲਾਊਗਾ ਪਿਆਰ ਮੁਹੱਬਤ ਹੋ ਜੂ।
ਹੋ ਜਾਏਗਾ।
ਤੇ ਆਹ ਮੈਂ ਦਾ ਕੀ ਹਿਸਾਬ ਕਿਤਾਬ?
ਇਹਦੇ ਸੂਈ ਨੂੰ ਅੱਜ ਕੋਈ ਦਸ ਪੰਦਰਾਂ ਦਿਨ ਹੋ ਗਏ ਜੋ।
ਠੀਕ ਆ,
ਇਹ ਆਪਣੇ ਕੋਲ ਬੱਚਾ ਭੁੱਲ ਗਈ ਆਣ ਕੇ, ਤੇ ਦੁੱਧ ਅੱਠ ਕਿਲੋ ਤਿਆਰ ਹੈ ਥੱਲੇ।
ਅੱਠ ਕਿਲੋ ਦੁੱਧ ਤਿਆਰ, ਬੱਚਾ ਭੁੱਲ ਗਈ, ਪਹਾੜੇ ਤੇ ਆ ਗਈ।
ਹਾਂ, ਬੱਚਾ। ਹਾਂ, ਪਹਾੜੇ ਤੇ ਆ ਗਈ।
ਠੀਕ ਆ, ਚੂਣ ਚਾਣ ਇੱਕ ਨੰਬਰ।
ਹੂੰ, ਟੀਕਾ ਲਵਾ ਲੈਂਦੀ ਇੱਕ ਟਾਈਮ।
ਠੀਕ ਆ, ਓਕੇ।
ਹਾਂ, ਦੱਸ ਕੇ ਦੇਣੀ ਹੈ।
ਨਹੀਂ ਠੀਕ। ਤੇ ਸੁੱਖ ਇਹਦਾ ਸੂਆ ਕਿਹੜਾ ਹੂੰ?
ਸੂਆ ਮਾਲਕ ਸਾਹਿਬ ਦੂਜਾ ਸੂਆ ਨੇ ਦੱਸਿਆ ਜੀ।
ਮਾਲਕਾਂ ਨੇ ਦੱਸਿਆ ਦੂਜਾ। ਤੇ ਕਿੰਨੇ ਦਿਨਾਂ ਦੀ ਸੂਈ, ਕਿੰਨਾ ਦੁੱਧ ਆ ਸ਼ਾਹ ਜੀ?
ਹੂੰ, ਅੱਠ ਕਿਲੋ ਦੁੱਧ ਜੋ, ਸੂਈ ਨੂੰ ਅੱਜ ਕੋਈ ਦਸ ਤੋਂ ਪੰਦਰਾਂ ਦਿਨ ਹੋ ਗਏ।
ਦਸ ਤੋਂ ਪੰਦਰਾਂ ਦਿਨਾਂ ਦੀ ਸੂਈ ਤੇ ਅੱਠ ਕਿਲੋ ਦੁੱਧ ਆ। ਤੇ ਮਿਲਦੀ ਪਹਾੜੇ ਤੇ, ਇੱਕ ਤਾਂ ਟੀਕਾ ਲੈਂਦੀ ਆ।
ਬਿਲਕੁਲ। ਆ ਨਾ ਅੱਗੇ ਮੂੰਹ ਜਿਹਾ ਮਾਰ ਗਿਆ ਦੂਜੀ ਮਹੀਂ ਦਾ ਬੱਚਾ, ਉਹਦੇ ਨਾਲ ਪਾ ਟੀ।
ਠੀਕ ਆ, ਤੇ ਬਾਕੀ ਓਕੇ ਰਿਪੋਰਟ ਆ।
ਚਵਾਈ ਚੁਈ ਬੜੀ।
ਠੀਕ ਹੈ, ਠੀਕ ਹੈ, ਠੀਕ। ਇਹਦਾ ਬੱਚਾ ਕਿਹੜਾ?
ਆਹ ਲੀਲੀ ਰਾਵੀ ਦਾ ਕੱਟਾ ਬੱਚਾ ਹੁੰਦਾ।
ਉਹ ਜਿਹੜਾ ਅੰਦਰ ਬੈਠਾ ਮਾਲੀ। ਲਓ ਵੀ ਸੱਜਣੋ, ਕੱਟਾ ਜੀ ਇਹਦੇ ਕੋਲੇ, ਤੇ ਗੱਲਬਾਤ ਸਾਰੀ ਤੁਹਾਨੂੰ ਦੱਸਤੀ ਹੈ ਵੀਰ ਨੇ ਵੀ ਐਂ ਕਰਕੇ ਬੱਚਾ ਉਖੜ ਗਈ ਸੀ ਤੇ ਇੱਕ ਟਾਈਮ ਪਹਾੜੇ ਤੇ ਆ ਜਾਂਦੀ, ਇੱਕ ਟਾਈਮ ਆ ਜਾਂਦੀ ਹੈ ਟੀਕੇ ਤੇ। ਅੱਠ ਦੁੱਧ ਆ ਸੁੱਖ ਵੀਰ, ਇਹਦਾ ਰੇਟ ਫਿਰ?
ਹਾਂਜੀ ਹਾਂਜੀ। ਰੇਟ ਤਾਂ ਸੰਧੂ ਸਾਹਿਬ ਦੋ ਘੱਟ ਸੱਤਰ ਦੀ ਲਈ ਆ।
ਠੀਕ ਆ,
ਹੁਣ ਇਹ ਘਾਟਾ ਹੀ ਪੈਣਾ ਜਿੰਨਾ ਪੈ ਗਿਆ,
ਤਾਂ ਵੀ ਫਿਰ ਹੁਣ ਕਿੰਨੇ ਦੀ ਦੇ ਦਈਏ?
ਜਿੰਨਾ ਪਾ ਲਿਆ ਬੰਦਾ ਤਾਂ ਸੱਠ ਦੀ ਲੈ ਜਾਏਗੀ, ਸਤਵੰਜਾ ਹਜ਼ਾਰ ਦੀ ਮੈਂ ਹੀ ਦੇ ਦਾਂਗੇ।
ਅੱਛਾ, ਸਤਵੰਜਾ ਹਜ਼ਾਰ ਦੀ ਝੋਟੀ ਵੀ ਦੂਜਾ ਸੂਆ ਨਵੀਂ ਆ।
ਹਾਂ ਹਾਂ, ਬਾਕੀ ਥਾਨ ਥੂਨ ਜਿਹੜਾ ਮਰਜ਼ੀ ਚੋਏ, ਇਹ ਉਹ ਨਹੀਂ ਗੱਲ ਜਿਹੜੀ ਲੱਤਾਂ ਲੁੱਤਾਂ ਮਾਰਨ ਵਾਲੀ ਨਹੀਂ ਉਹ ਚ ਗੱਲ ਹੈਗੀ।
ਲਓ ਵੀ ਸੱਜਣੋ, ਰੇਟ ਤਾਂ ਭਰਾ ਨੇ ਕੀਤੇ ਆ ਤੁਹਾਡੇ ਲੈਣ ਵਾਲੇ। ਬਾਲਟੀ ਰੱਖ ਕੇ ਚਵਾਉਂਦੀ ਆ।
ਬਾਲਟੀ ਰੱਖ ਕੇ ਪੱਟੀ ਰੱਖ ਕੇ ਚੋਏ ਹਿੱਲਣਾ।
ਅੱਛਾ, ਵੀ ਐ ਨਹੀਂ ਚੱਕਰ ਕੋਈ।
ਹਾਂ ਹਾਂਜੀ ਹਾਂਜੀ।
ਠੀਕ ਆ, ਇਹਦਾ ਕੱਟਾ ਵੀ ਤੁਹਾਨੂੰ ਵਿਖਾਉਣੇ ਆ। ਤੇ ਆਹ ਝੋਟੀ ਦਾ ਕੀ ਹਿਸਾਬ ਕਿਤਾਬ?
ਇਹ ਦੂਜਾ ਸੂਆ ਸੰਧੂ ਸਾਹਿਬ ਸੂਈ ਜੋ, ਤੇ ਇਹਦੇ ਥੱਲੇ ਪਰਸੋਂ ਚੌਥ ਦੀ ਸੂਈ ਜੋ ਤੇ ਨੌ ਕਿਲੋ ਬੋਲਾ ਤਿਆਰ।
ਇਹ ਵੀ ਪੁੱਤ ਤੋਰ ਦੇ ਪਰੇ ਨੂੰ ਹੀ ਭਾਵਾਂ। ਅੱਛਾ, ਦੂਜਾ ਸੂਆ, ਇਹਦੇ ਕੋਲੇ ਆ ਕੱਟੀ ਰੂਸੀ ਜੀ, ਕੱਟੀ ਕੇ ਕੱਟਾ?
ਹਾਂਜੀ ਹਾਂਜੀ। ਕੱਟਾ ਅੰਦਰ ਨੂੰ
ਇਹਦੇ ਕੋਲੇ ਕੱਟਾ, ਇੱਧਰ ਹੀ ਲੈ ਚੱਲ ਪੁੱਤ। ਕੱਦ ਕੁੱਦ ਬਹੁਤ ਆ ਸੌਖੇ ਦਾ।
ਹਾਂ ਬਹੁਤ।
ਇਹਨੇ ਪਹਿਲਾਂ ਨੇ ਦੁੱਧ ਕਿੰਨਾ ਕੁ ਦਿੱਤਾ?
ਪਹਿਲਾਂ ਨੇ ਗਿਆਰਾਂ ਬਾਰਾਂ ਕਿਲੋ ਨੇ ਦਿੱਤਾ ਮਾਲਕਾਂ ਦੇ ਕਹਿਣ ਤੇ। ਚਵਾਈ ਬਹੁਤ ਚੰਗੀ, ਥਾਨ ਬਹੁਤ ਬਣਾਉਂਦੀ।
ਪੱਕੇ ਲੇਵੇ ਦੀ ਦੁੱਧ ਚੰਗਾ ਪਾਊ ਹਨਾ।
ਹਾਂਜੀ ਹਾਂਜੀ।
ਵੇਖੋ ਸੱਜਣੋ, ਤੁਰਦੀ ਨਾ ਭਲਵਾਨਾਂ ਵਰਗੀ ਤੇ ਲਾਲ ਮਾਰਦੀ ਭਾਫ ਪਿੰਡੇ ਚੋਂ। ਵੱਡੀ ਝੋਟੀ ਆ ਸੱਜਣੋ, ਕੱਦ ਕਾਠ ਹੱਲੀਓ ਬਰੀਕੀ ਬਹੁਤ ਸੋਹਣੀ ਲੱਗੀ ਝੋਟੀ ਨੂੰ। ਤੇ ਬਾਕੀ ਕੋਈ ਟਾਈਮ ਟੂਮ ਵੀਰ ਨੇ ਤੁਹਾਨੂੰ ਆਪ ਵੀ ਦੱਸਤਾ ਵੀ ਐ ਨਹੀਂ ਹੈਗਾ ਯਾਰ ਵੀ ਟਾਈਮ ਤੋਂ ਟਾਈਮ ਚਵਾਈ ਹੋਈ। ਤੇ ਆ ਇਹਦੇ ਕੋਲੇ ਇਹਨੂੰ ਸੁੱਖ ਸੂਈ ਨੂੰ ਕਿੰਨੇ ਕੁ ਦਿਨ ਹੋਏ?
ਆਪਾਂ ਜਿਹੜਾ
ਪੰਜ ਛੇ,
ਸੂਈ ਨੂੰ ਅੱਜ ਪੰਜਵਾਂ ਚੌਥਾ ਪੰਜਵਾਂ ਦਿਨ ਆ। ਹੁਣ ਤੁਹਾਡਾ ਰੱਬ ਤੁਹਾਡੇ ਨਾਲ ਮੇਲ ਹੋ ਗਿਆ ਤਾਂ ਵੀਡੀਓ ਬਣੀ ਤੇ ਕੋਈ ਪਤਾ ਹੀ ਨਹੀਂ।
ਚੌਥਾ ਪੰਜਵਾਂ ਦਿਨ। ਹਾਂ, ਕੋਈ ਸਬੱਬ ਹੈ ਨਹੀਂ ਸੀ। ਹੈਂ, ਨਹੀਂ ਠੀਕ ਆ।
ਹਾਂਜੀ ਹਾਂਜੀ। ਉਹ ਆਪਾਂ ਨੂੰ ਦੱਸਿਆ
ਤੇ ਇਹਦਾ ਸੁੱਖ ਰੇਟ ਕੀ ਆ ਤੇ ਦੁੱਧ ਹੁਣ ਭਾਂਡੇ 'ਚ ਕਿੰਨਾ ਆਜੂ?
ਦੁੱਧ ਸੰਧੂ ਸਾਹਿਬ ਗਿਆਰਾਂ ਬਾਰਾਂ ਕਿਲੋ ਝੋਟੀ ਖੁੱਲਾ ਚਵਾ ਜਾਏਗੀ।
ਹੁਣ ਕਿੰਨਾ ਹੋਊਗਾ ਇਹਦੇ ਕੋਲੇ?
ਹੁਣ ਕੋਈ ਅੱਠਾਂ ਤੋਂ ਨੌ ਦੇ ਵਿੱਚ ਵਿੱਚ ਜਿਹੜਾ ਮਰਜ਼ੀ ਕੋਈ ਲੈ ਜਾਏ, ਨੌ ਪੱਕਾ ਹੋਏਗਾ ਚਵਾਈ ਵਾਲਾ।
ਅੱਠ ਤੋਂ ਨੌ ਪੱਕਾ ਦੁੱਧ ਹਨਾ। ਠੀਕ ਆ,
ਥਣ ਬੜਾ ਮੋਟਾ ਮੋਟਾ ਗਾਜਰ ਵਾਂਗੂ ਕਰ ਦਿੰਦੀ ਹੈ।
ਜਦੋਂ ਪਸਮਾਉਣੇ ਆ।
ਹਾਂ ਬਹੁਤ ਸੋਹਣਾ ਬਣਾਇਆ ਤੇ
ਤੇ ਇਹਦਾ ਸੁੱਖ ਰੇਟ ਫਿਰ
ਰੇਟ ਪਚਾਸੀ ਹਜ਼ਾਰ ਦੀ ਹੈ, ਅੱਸੀ ਹਜ਼ਾਰ ਦੀ ਦੇ ਦਾਂਗੇ ਝੋਟੀ।
ਅੱਸੀ ਹਜ਼ਾਰ ਦੀ ਦੇ ਦਾਂਗੇ। ਹੈਂ, ਨਹੀਂ ਕੱਟੀ ਤਾਂ ਤੇਰੀ ਇਹ ਵੀ ਚੰਗੀ ਆ।
ਹਾਂਜੀ ਹਾਂਜੀ ਹਾਂਜੀ। ਬਾਕੀ ਕੋਈ ਹੋ ਜਾਏਗਾ ਮਾਨਤਾਨ, ਕੋਈ ਵੀਰ ਭਰਾ ਫੋਨ ਲਾਏਗਾ ਜ਼ਰੂਰ ਹੋ ਜਾਏਗਾ।
ਜਦੋਂ ਫੋਨ ਲਾਊਗਾ ਤੇ ਅੱਸੀ ਚੋਂ ਵੀ ਪਿਆਰ ਮੁਹੱਬਤ।
ਜਿਹੜੀ ਮਰਜ਼ੀ ਕੋਈ ਪਸੰਦ ਕਰ ਲੇ, ਖੁੱਲਾ ਮਾਨਤਾਨ ਹੋ ਜਾਏਗਾ।
ਇੱਕ ਰਹਿ ਗਈ ਅੱਗੇ ਹੋਰ, ਉਹ ਵੀ ਵਿਖਾਈਏ।
ਹਾਂਜੀ ਹਾਂਜੀ।
ਤੇ ਸੌਖੇ ਸੂਆ ਕਿਹੜਾ ਝੋਟੀ ਆਪਣੀ?
ਇਹ ਪਲੂਣ ਹੀ ਜੋ।
ਪਹਿਲਾ ਸੂਆ ਸੂਈ ਕਰਮ ਵਾਲੀ ਪਲੂਣ।
ਹਾਂਜੀ।
ਤੇ ਕਦੋਂ ਸੂਈ ਆ?
ਅੱਜ ਨੂੰ ਕੋਈ ਪੰਜਵਾਂ ਛੇਵਾਂ ਦਿਨ ਸੂਈ ਨੂੰ ਆ।
ਪੰਜਵਾਂ ਛੇਵਾਂ ਦਿਨ ਸੂਈ ਨੂੰ ਹੋ ਗਿਆ। ਤੇ ਕਿੰਨੀਆਂ ਕੁ ਧਾਰਾਂ ਇਹਦੇ ਕੋਲੇ?
ਸਾਢੇ ਸੱਤ ਤੋਂ ਅੱਠ ਕਿਲੋ ਹੋਣਗੇ।
ਸੱਤ ਤੋਂ ਅੱਠ ਕਿਲੋ ਧਾਰਾਂ ਹੈਗੀਆਂ।
ਚਵਾਈ ਚੁਈ ਇਹਦੀ ਵੀ ਚੰਗੀ, ਥਣ ਥੁਣ ਬੜਾ ਬਣਾਉਂਦੀ ਕੱਟੀ।
ਬੱਚਾ ਇਹਦੇ ਕੋਲੇ ਕੱਟਾ ਕਿ ਕੱਟੀ?
ਕੱਟੀ।
ਕੱਟੀ ਆ ਸੱਜਣੋ, ਸਫਾਈਆਂ ਚੰਗੀਆਂ ਝੋਟੀ ਦੇ ਮਗਰ। ਕਰ ਲਓ ਚੈੱਕ, ਵੇਖੋ। ਤੇ ਚੋਣ ਚਾਣ ਤਾਂ ਇੱਕ ਨੰਬਰ ਹੋਊ ਹਨਾ।
ਹਾਂਜੀ।
ਕਿਉਂ ਪੁੱਤ? ਲੈ ਚੱਲ ਬੱਚੇ ਤੇ ਸ਼ੇਰਾ। ਅੱਛਾ, ਨਹੀਂ ਠੀਕ ਆ ਫਿਰ। ਕਿਉਂ
ਦੋਂਦੀ ਮੂੰਹ।
ਓਕੇ ਆ। ਦੋਂਦੀ, ਕਿਆ ਬਾਤ ਆ ਵੀ ਸੱਜਣੋ, ਸੀਲ ਏਡੀ ਕਾ ਤੇ ਭਾਵਾਂ ਵਿਹੜੇ 'ਚ ਸੱਟ ਕੇ,
ਲੱਤਾਂ ਮਾਰਦੀ, ਥਣੀਆਂ ਚੁੱਕ ਚੁੱਕ ਕੇ ਇਹਨੂੰ ਕੋਈ ਕਰ ਲਈ।
ਹਾਂ ਲੱਤਾਂ ਮਾਰਨ ਦੇ ਟਾਈਮ ਸੱਤ ਅੱਠ ਕਿਲੋ ਬੌਲੇ ਤੇ ਫਰਦੀ ਹੈ ਨਾ।
ਹਾਂਜੀ ਹਾਂਜੀ।
ਬੱਚਾ ਕੱਟੀ ਆ ਗਈ ਤੇ ਆਪ ਵੀ ਕੱਟੀ ਸੱਜਣੋ, ਚਵਾ ਦੂਗੀ ਹਨਾ।
ਦੁੱਧ ਨੌ ਦਸ ਕਿਲੋ ਕੱਟੀ ਚਵਾ ਜੀ ਨੌ ਦਸ। ਹਾਂਜੀ।
ਬਾਕੀ ਬੈਠੀ ਪੁੱਤ ਫੇਰ ਜਿਵੇਂ ਅੱਗੇ ਬਹਿ ਗਿਆ, ਬੜੀ ਸੀਲ ਆ ਹਨਾ। ਨਹੀਂ ਠੀਕ ਆ।
ਇੱਕ ਬੰਨੇ ਬੱਚਾ ਚੁੰਗਣ ਦਾ।
ਇੱਕ ਬੰਨੇ ਬੱਚਾ ਡਹਿ ਪਿਆ ਕੱਟੀ ਨੂੰ ਕੱਟੀ ਚੁੰਗਣ ਤੇ ਦੂਜੇ ਪਾਸੇ ਸ਼ੇਰ ਬਹਿ ਗਿਆ। ਤੇ ਇਹਦਾ ਸੁੱਖ ਰੇਟ ਫਿਰ
ਮੁੱਲ ਪਝੱਤਰ ਸੱਤਰ ਸਤਾਹਠ ਹਜ਼ਾਰ ਦੀ ਕੱਟੀ ਦੇ ਦੀ।
ਸਤਾਹਠ ਹਜ਼ਾਰ ਦੀ।
ਹਾਂਜੀ।
ਵੱਡੀਆਂ ਮਈਆਂ ਪਾਈਆਂ ਆਪਾਂ ਤੇ ਛੋਟੀ ਆ ਕਰਦੇ ਜਾਇਜ਼ ਆ, ਸੋਹਣੀ ਸੁਨੱਖੀ ਕਰਕੇ ਕਹਿੰਦੇ ਆ।
ਇਹ ਵੀ ਛੋਟੀ ਕੱਟੀ, ਸਾਫ ਸੋਹਣੀ ਸੁਨੱਖੀ ਹੈ। ਪੈਂਹਠ ਹਜ਼ਾਰ ਰੁਪਏ ਦੀ ਕੱਟੀ ਦੇ ਦਾਂਗੇ।
ਪੈਂਹਠ ਹਜ਼ਾਰ ਦੀ ਲਾਸਟ ਵਾਲੀ ਆ।
ਹੂੰ, ਇੱਕ ਹਜ਼ਾਰ ਹੋਰ ਛੱਡ ਦਾਂਗੇ।
ਅੱਛਾ, ਚੌਂਹਠ ਹਜ਼ਾਰ ਦੀ।
ਹਾਂ। ਕਿਉਂ ਹੈ?
ਪੁੱਛ ਲਈਏ ਇਹਨਾਂ ਨੂੰ ਕਿ ਰਹਿਣ ਦੇਈਏ? ਇਹਨਾਂ ਨੂੰ ਪੁੱਛ ਲਈਏ
ਨਹੀਂ, ਇਹ ਪੁੱਛ ਲਓ ਇਹਨਾਂ ਨੂੰ ਜਿਹਨਾਂ ਕੋਲ ਕਰਤਾ। ਚੌਂਹਠ ਹਜ਼ਾਰ ਦੀ ਬਹੁਤ ਚੰਗੀ ਕੱਟੀ ਆ।
ਕਿਉਂ ਪੁੱਤ ਓਏ? ਚੌਂਹਠ ਹਜ਼ਾਰ ਦੀ।
ਹਾਂਜੀ ਹਾਂਜੀ।
ਚੱਲ ਜਿਹੜਾ ਫੋਨ ਲਾਊਗਾ ਬਾਕੀ ਹੈ ਨਾ, ਜਿੱਥੇ ਤੈਅ ਬਹਿ ਗਈ ਦੇ ਦਿਆਂਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਕਰ ਲਾਂਗੇ ਜਿੱਦਾਂ ਵੀ ਕੋਈ ਫੋਨ ਲਾਏਗਾ। ਬਾਕੀ ਮੌਕੇ ਤੇ ਜ਼ਰੂਰ ਮਾਨਤਾਨ ਹੋ ਜਾਏਗਾ ਜਿਹੜਾ ਵੀ ਕੋਈ ਫੋਨ ਲਾਏਗਾ।
ਹਾਂ ਵੀ ਜਿੱਥੇ ਸੈਟਿੰਗ ਆ ਗਈ, ਵਪਾਰੀ ਨੂੰ ਤਾਂ ਐਂ ਹੁੰਦਾ ਦੋ ਰੁਪਈਏ ਨਫਾ ਆ ਗਿਆ ਤੇ ਦੇ ਦੇਣੀ ਵੀ ਹੋਰ ਲਵਾਂਗੇ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਆਹ ਚੁੰਗ ਗਈ ਪੁੱਤ, ਵੇਖੀ ਡਹਿ ਪਈ ਜੇ। ਲਓ ਵੀ ਸੱਜਣੋ, ਇਹ ਜਿਹੜੇ ਜਾਨਵਰ ਇਸ ਵੇਲੇ ਸੁੱਖ ਸ਼ਿਕਾਰ ਮਾਛੀਆਂ ਵਾਲੇ ਕੋਲੇ ਵਿਖਾਤੇ ਆ ਤੁਹਾਨੂੰ ਆਪਾਂ ਕੱਲਾ ਕੱਲਾ ਜਾਨਵਰ ਤੋਰ ਤਾਰ ਕੇ ਓਕੇ ਰਿਪੋਰਟ, ਤਾਜੀ ਸੂਈ ਝੋਟੀ ਬਹੁਤ ਹੀ ਚੰਗੀ। ਫੋਨ ਲਾਇਓ, ਭਾਅ ਨਾ ਦੇਊਗਾ ਵੀਰ, ਗੱਲਾਂ ਬਾਤਾਂ ਹੋਈਆਂ ਤੇ ਸਾਰੇ ਜਾਨਵਰਾਂ ਦੀ ਆਪਾਂ ਡਿਟੇਲ ਲੈ ਲਈ ਆ। ਰਿਕੁਐਸਟ ਬੇਨਤੀ ਰਹਿੰਦੀ ਵੀ ਜਿਹੜਾ ਪਸੰਦ ਆ ਜਾਂਦਾ ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਤੇ ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ।